ਉਹ ਮੌਜੂਦਾ ਸਰਕਾਰ ਵੱਲੋਂ ਇਸ ਦੇ ਐਮਐਲਏਜ਼ ਵੱਲੋਂ ਪ੍ਰਸ਼ਾਸਨ ਦੀ ਮਦਦ ਨਾਲ ਜੋ ਸਾਡੇ ਵਰਕਰਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈਗਾ ਜਿਸ ਦੀਆਂ ਉਕੜਮੀਆਂ ਮਸਾਲਾ ਐ ਚੋਣਾ ਦੌਰਾਨ ਵੀ ਆਈਆਂ ਸਿਗੀਆਂ ਸਾਡੇ ਕਈ ਵਰਕਰ ਗ੍ਰਤਾਰ ਕੀਤੇ ਗਏ ਥਾਣੇ ਲਿ ਬੁਲਾਏ ਗਏ ਕਈ ਸਰਪੰਚਾਂ ਨੂੰ ਡੀਡੀਪੀਓ ਵੱਲੋਂ ਕਿੱਟੀਆਂ ਜਾਰੀ ਕੀਤੀਆਂ ਅਨਕਵਾਰੀਆਂ ਮਾਰ ਕੀਤੀਆਂ ਗਈਆਂ ਜਿਹੜਾ ਕਿ ਮੋਰਲ ਕੋਡ ਆਫ ਕੰਡਕਟ ਦੇ ਬਿਲਕੁਲ ਖਿਲਾਫ ਸੇਗਾ ਉਹ ਜਿਹੜੀਆਂ ਜ਼ਮਤਾ ਦੇ ਹੰਕਾਰ ਚ ਪੈਸੇ ਦੇ ਹੰਕਾਰ ਚ ਜਿਹੜਾ ਜਿਹੜਾ ਪੈਸਾ ਇਹਨਾਂ ਕੋ ਆ ਰਿਹਾ ਹੈਗਾ ਜਿਵੇਂ ਜਿਹੜਾ ਕਿ ਨਜ਼ਾਇਜ਼ ਛੰਗਨਾ ਕੁਮਾਰੇ ਨੇ ਖੰਨਨ ਰਾਹੀਂ ਕਬਜ਼ੇ ਕਰਕੇ ਤੇ ਜਿਹੜੇ ਜੋ ਇਹਨਾਂ ਦੇ ਟਿੱਪਰ ਚੱਲਦੇ ਨੇ ਜਾਂ ਹੋਰ ਜਿਹੜੀਆਂ ਗੈਰ ਕਾਨੂੰਨੀ ਕਾਰਵਾਈਆਂ ਦਾ ਇਹ ਜਿਹੜੇ ਨਵੇਂ-ਨਵੇਂ ਬੜੇ ਐਮਐਲਏ ਜਿਹੜੀ ਕਹਿੰਦੇ ਸੀ ਅਸੀਂ ਕਟੜ ਇਮਾਨਦਾਰ ਸਰਕਾਰ ਹੈ ਉਹ ਕਟੜ ਬੇਈਮਾਨ ਐਮਐਲਏ ਨੇ ਕਟੜ ਬੇਈਮਾਨ ਮਿਨਿਸਟਰ ਨੇ ਉਹਨਾਂ ਦੇ ਜਿਹੜੇ ਜਿਹੜੇ ਕੰਮ ਹੈ ਉਹ ਸਾਰੇ ਹਲਕੇ 'ਚ ਲੋਕ ਜਾਣਦੇ ਨੇ ਔਰ ਉਹਨਾਂ ਦੇ ਤਲ ਦੇ ਟਿੱਪਰ ਉਹਨਾਂ ਦੇ ਹੰਦੇ ਕਬਜ਼ੇ ਲੋਕੀ ਰੋਜ਼ ਦੇਖਦੇ ਨੇ ਅਸੀਂ ਵੀ ਰੋਜ਼ ਦੇਖਦੇ ਆ ਸਾਡੇ ਕੋਲ ਵੀਡੀਓਜ਼ ਹੈਗੀਆਂ ਉਹ ਲੋਕਾਂ ਦੇ ਦਹਿਸ ਪਾਣ ਲਈ ਇਕ ਤਰ੍ਹਾਂ ਚੋਣਾ ਦਰਾਨੀਆਂ ਨੂੰ ਬਹੁਤ ਪਿੰਡਾਂ ਵਿੱਚ ਭਜਾਇਆ ਗਿਆ ਮੌਜੂਦਾ ਜਿਹੜੀ ਰਾਜ ਕਰਦਾ ਪਾਰਟੀ ਆਮ ਆਦੀ ਪਾਰਟੀ ਹੈਗੀ ਹੈ ਤੇ ਉਸ ਤੋਂ ਬਾਅਦ ਇਹ ਇਨਾਂ ਨੇ ਜਿਹੜੀ ਆਪਣੇ ਕਾਰਵਾਈਆਂ ਤੇਜ਼ ਕੀਤੀਆਂ ਹੈਗੀਆਂ ਔਰ ਖਤਰਨਾਕ ਹੱਦ ਤੱਕ ਇਹ ਕਹੇ ਉਹਨਾਂ ਕਾਰਵਾਈਆਂ ਨੂੰ ਅੰਜਾਮ ਦੇਣ ਦੀ ਬਰਾਕ ਵਿੱਚ ਹੈਗੇ ਐ ਸੋਦੇ ਖਿਲਾਫ ਪੰਜਾਬ ਸਰਕਾਰ ਨੂੰ ਚੌਕਸ ਕਰਨ ਲਈ ਸਤਾਵਣੀ ਦੇਣ ਲਈ ਤੇ ਜਿਹੜਾ ਜਾਲੇ ਦਾ ਪੁਲਿਸ ਸੈਂਟਰ ਹੈਗਾ ਉਹਨੂੰ ਚੌਕਸ ਕਰਨ ਲਈ ਸਤਾਵਣੀ ਦੇਣ ਲਈ ਅੱਜ ਜੇ ਅਸੀਂ ਸਾਂਝੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਔਰ ਇਹ ਇਕੱਲੀ ਅਸੀਂ ਪ੍ਰੈਸ ਕਾਨਫਰੰਸ ਕੀਮਤੇ ਨਹੀਂ ਰੱਖਾਂਗੇ ਅਸੀਂ ਸੜਕਾਂ ਦੇ ਉਤਰਾਂਗੇ ਇਹਨਾਂ ਦਾ ਮੁਕਾਬਲਾ ਕਰਾਂਗੇ ਇਹਨਾਂ ਦੀ ਗੁੰਡਾਗਰਦੀ ਨੂੰ ਅਸੀਂ ਇੱਥੇ ਨਹੀਂ ਚੱਲਣ ਦੇਣਾ ਹੈਗਾ ਇਹ ਪੰਜਾਬ ਦੇ ਲੋਕਾਂ ਦਾ ਪੰਜਾਬ ਹੈਗਾ ਇਹ ਸਾਡਾ ਸਭ ਦਾ ਸਾਂਝਾ ਪੰਜਾਬ ਹੈ ਇੱਦੇ ਸਾਧਨਾ ਸਰੂਤਾ ਦੀ ਲੁੱਟ ਇਸ ਦੇ ਜਿਹੜੀ ਤੈਸਤਾ ਮਾਹੌਲ ਜਿਹੜੀ ਗੁੰਡਾਗਰਦੀ ਹੈਗੀ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਸੀ ਖਾਸ ਕਰਕੇ ਐਮਐਲਏ ਕਨੌਰ ਔਰ ਐਮਐਲਏ ਸਮਾਣਾ ਔਰ ਐਮਐਲਏ ਜਿਹੜੇ ਹੈਗੇ ਆ ਬਸ ਸਨੌਰ ਦੇ ਤਿੰਨੇ ਐਮਐਲਏ ਇਹਨਾਂ ਬੋਲੋ ਜੋ ਗੁੰਡਾਗਰਦੀ ਕੀਤੀ ਜਾ ਰਹੀ ਹੈ ਉਹਦਾ ਅਸੀਂ ਮੂੰਹ ਤੋੜ ਜਵਾਬ ਦੇ ਪਾਂਗੇ ਅੱਜ ਦਾ ਜੋ ਸਾਡੀ ਪ੍ਰੈਸ ਕਾਨਫਰੰਸ ਹੈ ਇਹਦੇ ਚ ਅਸੀਂ ਮੋਕ ਰੂਪ ਵਿੱਚ ਮੈਂ ਡਾਕਟਰ ਸਰਬੀਰ ਗਾਂਧੀ ਮੈਂਬਰ ਪਾਰਲੀਮੈਂਟ ਪਟਿਆਲਾ ਲੋਕ ਸਭਾ ਹਲਕਾ ਮੇਰੇ ਨਾਲ ਸਰ ਹੈਰੀਮਾਨ ਸਾਹਿਬ ਨੇ ਹਲਕਾ ਸਨੌਰ ਦੇ ਹਲਕਾ ਇੰਚਾਰਜ ਮੇਰੇ ਨਾਲ ਸਰ ਬਦਲਾ ਜਲਾਲਪੁਰ ਨੇ ਹਲਕਾ ਕਨੌਰ ਦੇ ਹਲਕਾ ਇੰਚਾਰਜ ਮੇਰੇ ਨਾਲ ਮੋਹਿਤ ਮਹਿੰਦਰਾ ਜੀ ਨੇ ਪਟਿਆਲਾ ਦਿਹਾਤੀ ਤੋਂ ਹਲਕਾ ਇੰਚਾਰਜ ਔਰ ਅਸੀਂ ਤੁਸੀਂ ਕਹੋਗੇ ਕਿ ਹਲਕਾ ਇੰਚਾਰਜ ਤਾਂ ਨੌ ਨੇ ਸਿਰਫ ਇਹ ਚਾਪਾ ਚਾਰ ਕਿਉਂ ਇਕੱਠੇ ਹੋਏ ਹੈਗੇ ਉਹਦਾ ਸਿੰਪਲ ਮਕਸਦ ਇਹ ਹੈ ਕਿ ਚੋਣਾਂ ਦੇ ਦੌਰਾਨ ਤੇ ਚੋਣਾਂ ਤੋਂ ਬਾਅਦ ਜੋ ਮੌਜੂਦਾ ਸਰਕਾਰ ਵੱਲੋਂ ਇਸ ਦੇ ਐਮਐਲਏਜ਼ ਵੱਲੋਂ ਪ੍ਰਸ਼ਾਸਨ ਦੀ ਮਦਦ ਨਾਲ ਜੋ ਸਾਡੇ ਵਰਕਰਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਹੈਗਾ ਜਿਸ ਦੀਆਂ ਉਕੜਮੀਆਂ ਮਸਾਲਾ ਐ ਚੋਣਾ ਦੌਰਾਨ ਵੀ ਆਈਆਂ ਸਿਗੀਆਂ ਸਾਡੇ ਕਈ ਵਰਕਰ ਗ੍ਰਫਤਾਰ ਕੀਤੇ ਗਏ ਥਾਣੇ ਲ ਬੁਲਾਏ ਗਏ ਕਈ ਸਰਪੰਚਾਂ ਨੂੰ ਡੀਡੀਪੀਓ ਵੱਲੋਂ ਚਿਟੀਆਂ ਜਾਰੀ ਕੀਤੀਆਂ ਅਕਵਾਰੀਆਂ ਮਾਰ ਕੀਤੀਆਂ ਗਈਆਂ ਜਿਹੜਾ ਕਿ ਮੋਡਲ ਕੋਡ ਆਫ ਕੰਡਕਟ ਦੇ ਬਿਲਕੁਲ ਖਿਲਾਫ ਸੇਗਾ ਉਹਦੀਆਂ ਸ਼ਿਕਾਇਤਾਂ ਵੀ ਦਰਜ ਕਰਾਈਆਂ ਗਈਆਂ ਉਸ ਡੀਡੀਪੀਓ ਦੇ ਬਾਈ ਨੇਮ ਸ਼ਿਕਾਇਤਾਂ ਦਰਜ ਕਰਾਈਆਂ ਇਲੈਕਸ਼ਨ ਕਮਿਸ਼ਨ ਨੂੰ ਲੱਕ ਕਰਾਈਆਂ ਇਸ ਹੀ ਸਾਬ ਨੂੰ ਲੱਕ ਰਾਈਆਂ ਤੇ ਜਿਹੜੇ ਆਰਓ ਸਾਹਿਬ ਸਿਗੇ ਤੇ ਪਰ ਕਿਸੇ ਨੇ ਵੀ ਉਹਨਾਂ ਵੱਲ ਪੂਰਾ ਧਿਆਨ ਨਹੀਂ ਦਿੱਤਾ ਔਰ ਉਹ ਅਫਸਰ ਬਿਲਕੁਲ ਸਾਰੇ ਸਮੇਂ ਦੌਰਾਨ ਉਹ ਸਰਗਰਮ ਰਿਹਾ ਔਰ ਆਪਣੀ ਏਰੀਆ ਤਕਰਾਜ ਕਰਦਾ ਪਾਰਟੀ ਆਮ ਆਦੀ ਪਾਰਟੀ ਲਈ ਉਹ بطور ਇੱਕ ਮੈਂਬਰ ਦੇ ਤੌਰ ਤੇ ਉਹਦੇ ਸਰਕਾਰੋਂ ਵਰਕਰ ਦੇ ਤੌਰ ਤੇ ਉਹ ਕਾਰਸ਼ੀਲ ਰਿਹਾ ਹੈਗਾ ਅਸੀਂ ਉਸ ਦਾ ਹੁਣ ਵੀ ਅਜੇ ਵੀ ਅਸੀਂ ਉਸ ਦਾ ਖੈੜਾ ਨਹੀਂ ਛੱਡਦੇ ਉਸ ਦਾ ਜੇ ਕੇਸ ਅਸੀਂ ਪ੍ਰੋਪਰਟੀ ਅਥਾਰਟੀ ਕੋ ਲੈ ਕੇ ਜਾਵਾਂਗੇ ਔਰ ਉਹਦੀਆਂ ਕਾਰਵਾਈਆਂ ਬੰਦ ਕਰਾਵਾਂਗੇ ਤੇ ਦੂਜੇ ਜਿਨ੍ਹਾਂ ਹਲਕਿਆਂ ਤੋਂ ਸ਼ਿਕਾਇਤਾਂ ਆਈਆਂ ਨੇ ਔਰ ਬੜੀਆਂ ਚੁਪਮੀਆਂ ਸ਼ਿਕਾਇਤਾਂ ਨੇ ਉਹ ਹਲਕਾ ਸਨੌਰ ਹੈ ਹਲਕਾ ਕਨੌਰ ਹੈ ਤੇ ਹਲਕਾ ਪਟਿਆਲਾ 2 ਹੈਗਾ ਜਿੱਥੇ ਸਾਰੇ ਵਰਕਰਾਂ ਨੂੰ ਤੰਗ ਪ੍ਰੇਸ਼ਾਨ ਕੀਤਾ ਜਾ ਰਿਹਾ ਚੋਣਾਂ ਦੌਰਾਨ ਮੈਂ ਖੁਦ ਐਸਐਸਪੀ ਸਾਹਿਬ ਨੂੰ ਕਹਿ ਕੇ ਇੱਕ ਬੰਦੇ ਨੂੰ ਰਾਤ ਨੂੰ 12 ਵਜੇ ਰਿਹਾ ਕਰਾਇਆ ਦੂਜੇ ਨੂੰ ਇੱਕ ਗੁੰਡਾ ਅੰਸਰਾਂ ਨੇ ਉਹਦੀਆਂ ਲੱਤਾਂ ਮਾਹ ਤੋੜਤੀਆਂ ਔਰ ਰਾਜਪਰੇ ਹਸਪਤਾਲ ਤੱਕ ਲੈ ਗਏ ਤੇ ਇਸੇ ਤਰ੍ਹਾਂ ਸਨੌਰ ਹਲਕੇ ਵਿੱਚ ਵੀ ਤੁਹਾਨੂੰ ਦੱਸਣਗੇ ਸਾਰੇ ਸਨੌਰ ਦੇ ਹਲਕਾ ਇੰਚਾਰਜ ਹੈਰੀਮਾਨ ਸਾਹਿਬ ਜੋ ਕਾਕੜਾ ਸਾਹਿਬ ਦਾ ਇੱਕ ਸ਼ਿਕਾਰ ਪਿੱਛਾ ਕੀਤਾ ਗਿਆ ਉਹਨਾਂ ਨੂੰ ਸਰੀਰਕ ਤੌਰ ਤੇ ਨਿਸ਼ਾਨ ਪਛਾਣ ਦੀ ਕੋਸ਼ਿਸ਼ ਕੀਤੀ ਗਈ ਜਿਹੜੀ ਉਹਨਾਂ ਨੇ ਬੜੀ ਮਸਤੀ ਦੀ ਨਾਲ ਉਹਨੂੰ ਫੇਲ ਕੀਤਾ ਹੈਗਾ ਔਰ ਆਪਣੇ ਫੁਰਤੀ ਵੱਤ ਗਏ ਉਹ ਮਸਾ ਮਸਾਉ ਚ ਬਜੇ ਨੇ ਸੋ ਜਿਹੜੀਆਂ ਸੱਤਾ ਦੇ ਹੰਕਾਰ ਚ ਪੈਸੇ ਦੇ ਹੰਕਾਰ ਚ ਜਿਹੜਾ ਜਿਹੜਾ ਪੈਸਾ ਇਹਨਾਂ ਕੋ ਆ ਰਿਹਾ ਹੈਗਾ ਜਿਸ ਨੂੰ ਜਿਹੜਾ ਕਿ ਨਜ਼ਾਇਜ਼ ਚੰਗਨਾ ਕੁਮਾਰੇ ਨੇ ਖੰਨਣ ਰਾਹੀਂ ਕਬਜ਼ੇ ਕਰਕੇ ਤੇ ਜਿਹੜੇ ਜੋ ਇਹਨਾਂ ਦੇ ਚੇਪਰ ਚੱਲਦੇ ਨੇ ਜੋ ਇਹਨਾਂ ਦੀਆਂ ਜਿਹੜੀਆਂ ਤਾਂ ਭੂ ਮਾਫੀਏ ਦੇ ਤੌਰ ਤੇ ਸਰਗਰਮ ਨੇ ਜੋ ਹੋ ਜਿਹੜੀਆਂ ਗੈਰ ਕਾਨੂੰਨੀ ਕਾਰਵਾਈਆਂ ਦਾ ਇਹ ਜਿਹੜੇ ਨਵੇਂ ਨਵੇਂ ਬਣੇ ਐਮਐਲਏ ਜਿਹੜੀ ਕਹਿੰਦੇ ਸੀ ਅਸੀਂ ਕਟੜ ਇਮਾਨਦਾਰ ਸਰਕਾਰ ਹੈ ਉਹ ਕਟੜ ਬੇਈਮਾਨ ਐਮਐਲਏ ਨੇ ਕਟੜ ਬੇਈਮਾਨ ਮਨਿਸਟਰ ਨੇ ਉਹਨਾਂ ਦੇ ਜਿਹੜੇ ਜਿਹੜੇ ਕੰਮ ਹੈ ਉਹ ਸਾਰੇ ਹਲਕੇ ਦੇ ਲੋਕ ਜਾਣਦੇ ਨੇ ਔਰ ਉਹਨਾਂ ਦੇ ਟਲਦੇ ਟਿੱਪਰ ਉਹਨਾਂ ਦੇ ਹੰਤੇ ਕਬਜ਼ੇ ਲੋਕੀ ਰੋਜ਼ ਦੇਖਦੇ ਨੇ ਅਸੀਂ ਵੀ ਰੋਜ਼ ਦੇਖਦੇ ਆ ਸਾਡੇ ਕੋਲ ਵੀਡੀਓਜ਼ ਹੈਗੀਆਂ ਜਿੱਥੇ ਖੰਨਨ ਕਰਦੇ ਹੋਏ ਇਹਨਾਂ ਦੇ ਬੱਦੇ ਉੱਥੇ ਇਹ ਜਿਹੜਾ ਸਰਕਾਰੀ ਸਾਜ਼ਨਾਂ ਦੀ ਇਹ ਰੇਤਾ ਰੇਤੇ ਦੀ ਉਹਦੀ ਤਾਂ ਹੋਰ ਜਿਹੜੇ ਸਾਧਨ ਆਉਂਦੀ ਲੁੱਟ ਕਰਦੇ ਦਿਖਾਈ ਦਿੰਦੇ ਨੇ ਸੋ ਲੋਕਾਂ ਦੇ ਦਹਿਸ਼ਤ ਪਾਉਣ ਲਈ ਇੱਕ ਤਾਂ ਚੋਣਾ ਦਰਾਨੀਆਂ ਨੂੰ ਬਹੁਤ ਪਿੰਡਾਂ ਚ ਭਜਾਇਆ ਗਿਆ ਮੌਜੂਦਾ ਜਿਹੜੀ ਰਾਜ ਕਰਦਾ ਪਾਰਟੀ ਆਮ ਆਦੀ ਪਾਰਟੀ ਹੈਗੀ ਹੈ ਤੇ ਉਸ ਤੋਂ ਬਾਅਦ ਇਹ ਇਨਾਂ ਨੇ ਜਿਹੜੇ ਆਪਣੇ ਕਾਰਵਾਈਆਂ ਤੇਜ਼ ਕੀਤੀਆਂ ਹੈਗੀਆਂ ਔਰ ਖਤਰਨਾਕ ਹੱਦ ਤੱਕ ਉਹਨਾਂ ਕਾਰਵਾਈਆਂ ਨੂੰ ਅੰਜਾਮ ਦੇਣ ਦੀ ਫਰਾਗ ਵਿੱਚ ਹੈਗੇ ਸੋ ਦੇ ਖਿਲਾਫ ਪੰਜਾਬ ਸਰਕਾਰ ਨੂੰ ਚੌਕਸ ਕਰਨ ਲਈ ਚੇਤਾਵਨੀ ਦੇਣ ਲਈ ਤੇ ਜਿਹੜਾ ਪਰਜਾਇਦਾ ਪੁਲਿਸ ਅੰਤਰ ਹੈਗਾ ਉਹਨੂੰ ਚੌਕਸ ਕਰਨ ਲਈ ਚੇਤਾਵਨੀ ਦੇਣ ਲਈ ਅੱਜ ਅਸੀਂ ਸਾਂਝੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਔਰ ਕੱਲੀ ਅਸੀਂ ਪ੍ਰੈਸ ਕਾਨਫਰੰਸ ਨਹੀਂ ਰੱਖਾਂਗੇ ਅਸੀਂ ਸੜਕਾਂ ਦੇ ਉੱਤਰਾਂਗੇ ਇਹਨਾਂ ਦਾ ਮੁਕਾਬਲਾ ਕਰਾਂਗੇ ਇਹਨਾਂ ਦੇ ਗੁੰਡਾ ਕਰਦੀ ਨੂੰ ਅਸੀਂ ਇੱਥੇ ਨਹੀਂ ਚੱਲਣ ਦੇਣਾ ਹੈਗਾ ਇਹ ਪੰਜਾਬ ਦੇ ਲੋਕਾਂ ਦਾ ਪੰਜਾਬ ਹੈਗਾ ਇਹ ਸਾਡਾ ਸਭ ਦਾ ਸਾਂਝਾ ਪੰਜਾਬ ਹੈ ਇੱਦੇ ਸਾਧਨਾ ਸਰੂਤਾ ਦੀ ਲੁੱਟ ਇਸ ਦੇ ਜਿਹੜੀ ਡੈਸਟਾ ਮਾਹੌਲ ਜਿਹੜੀ ਗੁੰਡਾ ਕਰਦੀ ਹੈਗੀ ਹੈ ਆਮ ਆਦੀ ਪਾਰਟੀ ਦੇ ਐਮਐਲਏ ਦੀ ਖਾਸ ਕਰਕੇ ਐਮਐਲਏ ਕਨੌਰ ਔਰ ਐਮਐਲਏ ਸਮਾਣਾ ਔਰ ਐਮਐਲਏ ਜਿਹੜੇ ਆਗੇ ਆ ਬਸ ਸਨੌਰ ਦੇ ਤਿੰਨੇ ਐਮਐਲਏ ਆ ਇਹਨਾ ਬੋਲੋ ਜੋ ਗੁੰਡਾਗਦੀ ਕੀਤੀ ਜਾ ਰਹੀ ਹੈ ਉਹਦਾ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ ਔਰ ਉਹ ਦਿਨ ਦੂਰ ਨਹੀਂ ਹੈਗੀ ਜੇ ਸਾਨੂੰ ਲੋੜ ਪਈ ਅਸੀਂ ਹਜ਼ਾਰਾਂ ਦੀ ਤਦਾਦ ਵਿੱਚ ਇਹਨਾ ਐਮਐਲਏ ਨਾਲ ਕਰ ਵੀ ਕੇਰਾਂਗੇ ਔਰ ਐਸਐਸਪੀ ਨੂੰ ਵੀ ਕੇਰਾਂਗੇ ਅਸੀਂ ਅਸੀਂ ਪਿੱਛੇ ਹਟਣ ਵਾਲੇ ਨਹੀਂ ਅਸੀਂ ਯੋਧੇ ਹੈਗੇ ਆ ਲੜਦੇ ਆ ਰਹੇ ਸਾਰੀ ਉਮਰ ਚੋਂ ਤੇ ਨਾ ਹੀ ਮਹਿਰੀਮਾਨ ਸਾਹਿਬ ਨਾ ਹੀ ਜਲਾਲਪੁਰ ਸਾਹਿਬ ਤੇ ਨਾ ਹੀ ਮੋਹਜਪਿੰਡਾ ਸਾਹਿਬ ਅਸੀਂ ਤਿੰਨੇ ਹੀ ਅਸੀਂ ਇੱਕ ਬਾਹਰ ਦਾ ਮਤਲਬ ਚੋਟੀਆਂ-ਚੋਟੀਆਂ ਪਾ ਕੇ ਅਸੀਂ ਇਸ ਗੁੰਡਾਗਰਦੀ ਦਾ ਵੀ ਔਰ ਸਰਕਾਰ ਦੇ ਧੱਕੇ ਦਾ ਵੀ ਔਰ ਇਹਨੇ ਐਮਐਲਏ ਧੱਕੇ ਦਾ ਵੀ ਚੜ ਕੇ ਮੁਕਾਬਲਾ ਕਰਾਂਗੇ ਔਰ ਜਿਹੜਾ ਪੱਕ ਪਤੀ ਰਵਈਆ ਪ੍ਰਜਾ ਤੋਂ ਦਾ ਹੈਗਾ ਹੈ ਜਿਹੜਾ ਕਾਹਤਾਂ ਤੇ ਐਸਐਸਪੀ ਦਾ ਪੱਕ ਪਤੀ ਰਵਈਆ ਆਏਗਾ ਕੋਹੋਂ ਵੀ ਅਸੀਂ ਸ਼ਰੇ ਅੰਬਰਾਂ ਨੰਗਾ ਵੀ ਕਰਾਂਗੇ ਔਰ ਉਹਦੀ ਸ਼ਿਕਾਇਤ ਵੀ ਕਰਾਂਗੇ ਔਰ ਅਸੀਂ ਸ਼ਿਕਾਇਤ ਉੱਚਤਮ ਅਦਾਲਤ ਤੱਕ ਕਰਾਂਗੇ ਤਾਂ ਕਿ ਇਹਨਾਂ ਦੀ ਜਿਹੜੀਆਂ ਇਹ ਆਪਣੇ ਸੰਵਿਧਾਨ ਨੂੰ ਜਵਾਬਦੇਹੀ ਹੈਗੀ ਹੈ ਇਹ ਆਪਣੇ ਆਪਣੇ ਜੋ ਇਹਨਾਂ ਨੇ ਜੀ ਖਸਬ ਘਾਦੀ ਹੈ ਔਰ ਸੰਵਿਧਾਨ ਦੀ ਖਾਦੀ ਹੈ ਕਾਨੂੰਨ ਮੁਤਾਬਕ ਕੰਮ ਕਰਨੀ ਖਾਦੀ ਹੈ ਨਾ ਕਿ ਗਰੈ ਗੈਰ ਕਾਨੂੰਨੀ ਢੰਗ ਨਾਲ ਜਿਹੜੇ ਐਮ ਐਲ ਏ ਐ ਸਮੇਂ ਦੇ ਉਹਨਾਂ ਨੂੰ ਅਬਲਾਈਜ਼ ਕਰਨ ਦੀ ਕਸਮ ਨਹੀਂ ਖਾਦੀ ਹੋਈ ਇਹਨਾਂ ਨੇ ਆਪਣੇ ਫਰਜ਼ ਇੱਥੇ ਕਰਾਵਾਂਗੇ ਔਰ ਇਹਨਾਂ ਨੂੰ ਅਸੀਂ ਚੇਤਾਵਨੀ ਦਿੱਤੀ ਪੰਜਾਬ ਸਰਕਾਰ ਨੂੰ ਵੀ ਔਰ ਪੁਲਿਸ ਦੇ ਅਫਸਰ شاہੀ ਨੂੰ ਵੀ ਖਾਸ ਤੌਰ ਤੇ ਪੁਲਿਸ ਤੰਤਰ ਨੂੰ ਕਿ ਆਪਣੇ ਥਾਣੇ ਨੂੰ ਕੰਟਰੋਲ ਕਰੇ ਆਪਣੇ ਥਾਣੇਦਾਰਾਂ ਨੂੰ ਕੰਟਰੋਲ 'ਚ ਕਰੇ ਔਰ ਆਪਣੀ ਜਿਹੜੀ ਪੁਲਿਸ ਤੰਤਰ ਹੈਗਾ ਉਹਨੂੰ ਕਾਨੂੰਨ ਮੁਤਾਬਕ ਕਰਨ ਦੇ ਹੁਕਮ ਦੇਵੇ ਔਰ ਜੇ ਕੋ ਗੈਰਕਾਨੂੰਨੀ ਕਾਰਵਾਈ ਕਰਦਾ ਹੈ ਉਹਦੇ ਖਿਲਾਫ ਐਕਸ਼ਨ ਲਵੇ ਨਹੀਂ ਤਾਂ ਅਸੀਂ ਇਸ ਸੰਘਰਸ਼ ਨੂੰ ਇੱਥੇ ਨਹੀਂ ਛੱਡਾਂਗੇ ਮੈਂ ਤੁਹਾਨੂੰ ਵਾਦਾ ਕਰਦਾ ਕਿ ਅਸੀਂ ਚਾਰੇ ਜਣੇ ਲੜ ਕੇ ਚਾਰੇ ਜਣੇ ਇਸ ਕਰਕੇ ਕਿ ਅਸੀਂ ਮਤਲਬ ਹਲਕਾ ਸਮਾਣਾ ਤੇ ਹਲਕਾ ਸਨੌਰ ਤੇ ਜੇ ਕਿਸੇ ਨੂੰ ਦਿੱਕਤ ਆਊਗੀ ਤਾਂ ਹੈਰੀਮਾਂ ਸਾਹਿਬ ਉਹ ਹੈਂਡਲ ਕਰਨਗੇ ਮੇਰੇ ਮੈਂ ਲੋਪ ਚਾਊਂਗਾ ਮੈਂ ਜਿੱਥੇ ਵੀ ਲੋੜ ਪਈ ਅੱਧੀ ਰਾਤ ਹੋਈ ਤਾਂ ਮੈਂ ਉੱਥੇ ਹਾਜ਼ਰ ਰਹੂੰਗਾ ਹਲਕਾ ਰਾਜਪੁਰਾ ਤੇ ਹਲਕਾ ਕਨੌਰ ਤੇ ਹਲਕਾ ਡੇਰਾ ਬਥੀ ਡੇਰਾ ਬਥੀ ਆਲ ਨਾਲ ਗੱਲ ਕੀਤੀ ਹੈ ਉੱਥੇ ਸ਼ਾਇਦ ਉਹਨਾਂ ਦਾ ਸਾਰਾ ਤੰਤਰ ਲੱਗ ਗਿਆ ਮੁਹਾਲੀ ਪੁਲਿਸ ਦਾ ਮੁਹਾਲੀ ਦਾ ਉੱਥੇ ਸਾਰਾ ਜਿਹੜੀ ਜਿਹੜੀ ਉੱਥੇ ਕੰਮ ਹੈਗਾ ਮੁਹਾਲੀ ਤੋਂ ਹੁੰਦਾ ਹੈਗਾ ਉਹਨਾਂ ਦੇ ਇਲਾਕੇ ਸ ਹੋਊਗਾ ਜੇ ਉੱਥੇ ਵੀ ਸਾਨੂੰ ਕੇਸ ਮਿਲੇ ਤਾਂ ਅਸੀਂ ਉੱਥੇ ਵੀ ਦਖਲ ਅੰਦਾਜ਼ੀ ਕਰਾਂਗੇ ਤੇ ਹਲਕਾ ਕਨੌਰ ਤੇ ਹਲਕਾ ਰਾਜਪੁਰਾ ਉਹ ਓਮ ਓ ਮਤਲਬ ਸਾਡੇ ਮਦਨਗਲ ਜਲਾਲਪੁਰ ਹੋਣੀ ਜਿਹੜੇ ਕਿ ਪਹਿਲਾਂ ਹੀ ਸਰਗਰਮ ਨੇ ਜਿਨ੍ਹਾਂ ਨੇ ਸਰਕਾਰ ਦਾ ਡੱਕ ਪੰਨਿਆ ਹੈਗਾ ਔਰ ਆਪਣੇ ਬੰਦੇ ਛਾਇਆ ਸੀ ਰੱਖ ਕੇ ਦੋਨਾਂ ਨੇ ਅਸੀਂ ਉਹਨੂੰ ਹੋਰ ਅੱਗੇ ਜਾਰੀ ਰੱਖਾਂਗੇ ਔਰ ਆਪਣੇ ਕਿਸੇ ਵੀ ਵਰਕਰ ਦਾ ਕੋਈ ਨੁਕਸਾਨ ਨਹੀਂ ਹੋਣ ਦੇਵਾਂਗੇ ਚਾਹੇ ਸਾਨੂੰ ਰੱਬ ਦੀ ਧੁੰਨੀ ਤੱਕ ਜਾਣਾ ਪਵੇ ਅਸੀਂ ਉੱਥੇ ਤੱਕ ਜਾਵਾਂਗੇ ਔਰ ਜਿਹੜਾ ਹਲਕਾ ਪਟਿਆਲਾ 2 ਹੈਗਾ ਔਰ ਨਾਪਾ ਹੈਗਾ ਕਿਉਂਕਿ ਨਾਪਾ ਹਲਕਾ ਜਾ ਸਕਦੇ ਜੇ ਮੌਜੂਦ ਤਾਂ ਹੈ ਨਹੀਂ ਇਸ ਕਰਕੇ ਉਹ ਦੋਨੇ ਹਲਕੇ ਉਹ ਦੋਲੇ ਹਲਕੇ ਮੋਹਿਤ ਮੰਜਾ ਜੀ ਦੇਖਣਗੇ ਉੱਥੇ ਕੋਈ ਵੀ ਤੇਰੀ ਕੋਈ ਕੋਈ ਪੁਲਿਸ ਟੱਕਾ ਕਰਦੀ ਹੈ ਕੋਈ ਸਰਕਾਰ ਟੱਕਾ ਕਰਦੀ ਹੈ ਐਮਐਲਏ ਟੱਕਾ ਕਰਦਾ ਹੈਗਾ ਜਾਂ ਉਸ ਦਾ ਮਿਨਿਸਟਰ ਟੱਕਾ ਕਰਦਾ ਹੈਗਾ ਉਹ ਸਾਡੇ ਨੋਟਿਸ ਲਿਆਣਗੇ ਤੇ ਚੌਹਾਂ ਦੇ ਨੋਟਿਸ ਔਰ ਅਸੀਂ ਇਸ ਕੇਸ ਟੀਮ ਬਣੋ ਅਸੀਂ ਇਕੱਠੇ ਹੋ ਕੇ ਇਹ ਜਿਹੜਾ ਸਰਕਾਰ ਦੀ ਪੁਰਸ਼ਾ ਕਰਦੀ ਹੈਗੀ ਸਰਕਾਰ ਦੀ ਗੁੰਡਾ ਕਰਦੀ ਹੈਗੀ ਜਿਹੜੇ ਪੈਸੇ ਤੇ ਸੱਤਾ ਦੇ ਨਜ਼ਦੀਕ ਚੂਰ ਨੇ ਜਿਹਨਾਂ ਨੂੰ ਅੱਗੇ ਕੋਈ ਤਿਕਦਾ ਹੀ ਨਹੀਂ ਹੈਗਾ ਸਿਵਾਏ ਪੈਸੇ ਤੇ ਸੱਤਾ ਦੇ ਕਿਹੜੇ ਉਹ ਮਗਰੂਰ ਨੇ ਉਹਨਾਂ ਅਸੀਂ ਪੰਡ ਟੋੜਾਂਗੇ ਔਰ ਇਹ ਤੁਹਾਡੇ ਮੈਂ ਤੁਹਾਡੇ ਰਾਹੀਂ ਇਹ ਪ੍ਰਸ਼ਾਸਨ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ ਮਤਮਾਨ ਨੂੰ ਇੱਕਾ ਤੌਰ ਤੇ ਜਿਹੜਾ ਕਹਿੰਦਾ ਸੀ ਅਸੀਂ ਇੱਕ ਵਧੀਆ ਪ੍ਰਸ਼ਾਸਨ ਦੇਵਾਂਗੇ ਉਹਨੂੰ ਦੱਸਣਾ ਚਾਹੁੰਦੇ ਆ ਕਿ ਵਧੀਆ ਪ੍ਰਸ਼ਾਸਨ ਨਹੀਂ ਬਣ ਗਈ ਲੋਕੀ ਦੇਖ ਰਹੇ ਨੇ ਅਸੀਂ ਹੰਡਾਰੇ ਸਾਡੇ ਵਰਕਰ ਹੰਡਾਰੇ ਨੇ ਪਰ ਹੁਣ ਅਸੀਂ ਚੁੱਕਣੇ ਬੈਠਾਂਗੇ ਅਸੀਂ ਇੱਕ ਨੂੰ ਇੱਕ ਨੂੰ ਇੱਕ ਆਪਣਾ ਫਰਜ਼ ਸਮਝਦੇ ਹੋਏ ਨਾ ਸਿਰਫ ਆਪਣੇ ਬਾਤਾਂ ਵਾਸਤੇ ਬਾਕੀ ਪੰਜਾਬ ਦੇ ਆਮ ਲੋਕਾਂ ਵਾਸਤੇ ਵੀ ਜਿਹੜੀ ਉਹਨਾਂ ਦੇ ਪਾਸੇ ਜਮਹੂਰੀ ਪ੍ਰਕਿਰਿਆਵਾਂ ਹੈਗੀਆਂ ਜੋ ਉਹਨਾਂ ਦੇ ਬੋਲਣ ਦੀ ਜਾਂ ਗੱਲ ਕਰਨ ਦੀ ਜਾਂ ਸਿਆਸੀ ਜੋੜ ਤੋੜ ਕਰਨ ਦੀ ਸਿਆਸੀ ਤੌਰ ਤੇ ਕਿਸੇ ਨਾਲ ਜੁੜਨ ਦੀ ਉਹਨਾਂ ਦੀ ਆਜ਼ਾਦੀ ਹੈਗੀ ਹੈ ਉਹ ਤੇ ਅਸੀਂ ਹਮਲਾ ਨਹੀਂ ਹੋਣਨਾਗੇ ਉਹਨੂੰ ਪੰਗ ਨਹੀਂ ਹੋਣ ਦੇਵਾਂਗੇ